ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਬੀਤੀ ਰਾਤ ਗੁਰੂ ਨਾਨਕ ਕਲੋਨੀ ਦੇ ਵਿੱਚ ਆਂਢ ਗੁਆਂਢ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ, ਜਿੱਥੇ ਕਿ ਇੱਕ ਧਿਰ ਵੱਲੋਂ ਬਾਹਰੋਂ ਗੁੰਡੇ ਬੁਲਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮੌਕੇ ਤੇ ਜਿਹੜੇ ਕਲੋਨੀ ਦੇ ਪ੍ਰਧਾਨ ਸੀਗੇ, ਉਹ ਛੁਡਾਉਣ ਵਾਸਤੇ ਚੱਲ ਜਾਂਦੇ, ਦੋਨੇ ਪਾਰਟੀਆਂ ਨੂੰ ਸਮਝਾਉਣ ਵਾਸਤੇ ਜਾਂਦੇ ਆ, ਪਰ ਉਹ ਪ੍ਰਧਾਨ ਦੇ ਉੱਪਰ ਹੀ ਅਟੈਕ ਕੀਤਾ ਜਾਂਦਾ ਵਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਜਾਂਦੀ ਹੈ, ਉਹਨਾਂ ਦੇ ਕਾਫੀ ਸੱਟਾਂ ਲੱਗਦੀਆਂ ਵਾ। ਹਾਂਜੀ, ਕੀ ਨਾਮ ਹੈ ਜੀ?
ਜੋਰਾਵਰ ਜੀ, ਜੋਰਾਵਰ ਸਿੰਘ ਨਾਮ ਹੈ ਮੇਰਾ ਜੀ। ਸਤਿ ਸ਼੍ਰੀ ਅਕਾਲ ਜੀ।
ਸਰ, ਫੋਰਟੀ ਹਸਪੀਟਲ ਪਹੁੰਚੇ, ਕੀ ਮਾਮਲਾ ਸਰ?
ਹਾਂਜੀ।
ਫੋਰਟੀ ਹਸਪੀਟਲ ਪਹੁੰਚੇ ਹੋ, ਕੀ ਮਾਮਲਾ ਸਰ?
ਐਕਚੁਅਲੀ ਜਿਹੜੇ ਸਾਡੇ ਗੁਆਂਢੀ ਰਹਿੰਦੇ ਨੇ, ਉਹਨਾਂ ਦਾ ਨਾਮ ਮਨਦੀਪ ਸਿੰਘ ਹੈਗਾ, ਅ, ਵਿੱਕੀ ਸੇਠੀ ਉਹਨਾਂ ਨੂੰ ਕਹਿੰਦੇ ਨੇ।
ਜੀ
ਅਤੇ ਐਕਚੁਅਲੀ ਮੈਟਰ ਹੋਇਆ ਸੀ ਕਿ ਇਹ ਨਾ ਰੋਜ਼ ਹੀ ਸ਼ਾਮੀ ਮਤਲਬ ਸ਼ਰਾਬ ਪੀ ਕੇ ਕਲੋਨੀ ਵਿੱਚ ਬਹਿ ਕੇ ਗੰਦ ਪਾਉਂਦੇ ਸੀ। ਇੱਕ ਵਾਰੀ ਅਸੀਂ ਲੋਕਾਂ ਨੇ ਸਮਝਾਇਆ, ਮਤਲਬ ਇਹ ਸਾਰਿਆਂ ਨਾਲ ਇਹਨਾਂ ਨੇ ਪੰਗੇ ਮਤਲਬ ਲਿੱਤੇ ਹੋਏ ਨੇ ਅਤੇ ਸਾਰਿਆਂ ਨਾਲ ਇਹਨਾਂ ਦੀ ਬਹਿਸ ਬਸਾਈ ਹੁੰਦੀ ਰਹਿੰਦੀ ਸੀ।
ਜੀ
ਅਤੇ ਕੱਲ੍ਹ ਉੱਦਾਂ ਹੀ ਮੈਂ ਗਿਆ ਕੰਮ ਤੋਂ ਘਰੇ ਆਇਆ ਸੀ ਅਤੇ ਇਹਨਾਂ ਨੇ ਫਿਰ ਮੈਨੂੰ ਗਾਲਾਂ ਕੱਢੀ, ਮੇਰੇ ਮਾਂ ਪਿਓ ਕ ਪਰਿ ਪਰਿਵਾਰ ਹੈਗਾ ਉਹਨਾਂ ਨੂੰ ਵੀ ਗਾਲਾਂ ਕੱਢੀ ਹੈ। ਅਤੇ ਮੈਂ ਫਿਰ ਇਹਨਾਂ ਨੇ ਗਾਲਾਂ ਕੱਢੀ, ਮੈਂ ਬਾਹਰ ਖੜ੍ਹਾ ਹੋ ਗਿਆ ਅਤੇ ਇਹਨਾਂ ਨੇ ਆਏ ਮੈਨੂੰ ਇੱਦਾਂ ਕਰਕੇ ਇਹਨਾਂ ਨੇ ਧੱਕਾ ਮਾਰਿਆ ਅਤੇ ਧੱਕਾ ਮਾਰਿਆ, ਫਿਰ ਇਹਨੇ ਹੱਥਾ ਪਾਈ ਕੀਤੀ, ਮੈਂ ਆਪਣੇ ਬਚਾਓ ਵਾਸਤੇ ਵੀ ਆਪਣਾ ਜੋ ਕਰਨਾ ਸੀ ਮੈਂ ਕੀਤਾ।
ਜੀ
ਫਿਰ ਇਹਨਾਂ ਦੀ ਵਾਈਫ ਅਤੇ ਇਹਨਾਂ ਦੇ ਬੱਚੇ ਵੀ ਆ ਗਏ, ਉਹਨਾਂ ਨੇ ਮੇਰੀ ਪੱਗ ਲਾਤੀ।
ਜੀ
ਫਿਰ ਨਾਲ ਹੀ ਕੀ ਕਹਿੰਦੇ ਨੇ ਆਪਣੇ ਮੁਹੱਲੇ ਦੇ ਕੀ ਕਹਿੰਦੇ ਨੇ ਪ੍ਰਧਾਨ ਲੋਕ ਆ ਗਏ ਸਾਰੇ, ਮਤਲਬ ਆਸ ਪਾਸ ਗੁਆਂਢੀ ਆ ਗਏ, ਉਹ ਆ ਗਏ ਕੰਪਰੋਮਾਈਜ਼ ਕਰਾਉਣ ਵਾਸਤੇ ਕਿ ਤੁਸੀਂ ਨਾ ਲੜੋ, ਤੁਸੀਂ ਆਪਣੇ ਆਪਣੇ ਘਰੇ ਜਾਓ।
ਜੀ।
ਅਤੇ ਕੰਪਰੋਮਾਈਜ਼ ਕਰਾਉਣ ਵਾਸਤੇ ਹੁਣ ਅਗਲੀ ਪਾਰਟੀ ਜਿਹੜੀ ਹੈਗੀ ਨਾਲ ਗੁਆਂਢੀ, ਉਹਨਾਂ ਨੇ ਕੀ ਕੀਤਾ, ਨਾਲ ਹੀ ਅਗਲੇ ਬੰਦੇ ਬੁਲਾ ਕੇ ਉਹਨਾਂ ਉੱਤੇ ਵੀ ਅਟੈਕ ਕਰਾਤੇ। ਅਤੇ ਕੀ ਕਹਿੰਦੇ ਨੇ ਆਪਣਾ ਜੋ ਹੈਗਾ, ਹਾਂ, ਆਪਣੇ ਬੰਦੇ ਬੁਲਾ ਕੇ ਉਹਨਾਂ ਨੇ ਅਟੈਕ ਕਰਾਇਆ ਜਿਹੜੇ ਨਾਲ ਸਾਡੇ ਆਏ ਸੀ ਆਪਣੇ ਕੰਪਰੋਮਾਈਜ਼ ਕਰਾਉਣ। ਪ੍ਰਧਾਨ ਜੀ ਉਮੇਸ਼, ਹਾਂ, ਟਿੰਕੂ ਸ਼ਰਮਾ ਜੀ ਆਏ ਸੀ, ਆਪਣੇ ਕੀ ਕਹਿੰਦੇ ਨੇ ਸ਼ਿਵਾ ਭਾਜੀ, ਮੱਲੀ ਭਾਜੀ, ਇਹਨਾਂ ਉੱਤੇ ਵੀ ਸੱਟਾਂ ਵੱਜੀਆਂ ਨੇ ਅਤੇ ਇਹਨਾਂ ਦੇ ਵੀ ਮਤਲਬ ਅਟੈਕ ਹੋਏ ਨੇ।
ਉਹਨਾਂ ਵੱਲੋਂ ਅਣਪਛਾਤੇ ਬੰਦੇ ਬਾਹਰੋਂ ਬੁਲਾਏ ਗਏ ਸੀਗੇ?
ਹਾਂਜੀ, ਬਾਹਰੋਂ ਬੰਦੇ ਆਏ ਸੀ ਜੀ, ਚਾਰ ਪੰਜ ਬਾਈਕਾਂ ਆਈ ਸੀ, ਉਹਦੇ ਵਿੱਚ ਤਿੰਨ ਤਿੰਨ ਬੰਦੇ ਸੀ ਅਤੇ ਸਾਰਿਆਂ ਕੋਲ ਆਪਣੇ ਵੈਪਨ ਵਗੈਰਾ ਸੀ, ਹਥਿਆਰ ਸੀ, ਕਿਰਪਾਨਾਂ ਸੀ ਨੰਗੀਆਂ।
ਜੀ।
ਅਤੇ ਆਪਾਂ ਮਤਲਬ ਪੂਰੀ ਕਲੋਨੀ ਬਾਹਰ ਖੜ੍ਹੇ ਹੋਏ ਸੀ, ਬੱਚੇ, ਪਰਿਵਾਰ, ਫੈਮਿਲੀ ਸਾਰੇ ਸੀ, ਸਾਰੇ ਕੰਪਰੋਮਾਈਜ਼ ਕਰਨ ਆਏ ਸੀ। ਪ੍ਰਧਾਨ ਜੀ ਵੀ ਸਾਡੇ ਆਏ ਸੀ ਕਿ ਤੁਸੀਂ ਬਹਿ ਜਾਓ, ਸਵੇਰੇ ਦੇਖ ਲਾਂਗੇ ਆਪਾਂ ਇਸ ਸਮੇਂ। ਹਾਂ, ਅਤੇ ਇਹਨਾਂ ਨੇ ਗੁੰਡਾਗਰਦੀ ਵੀ ਕੀਤੀ ਆਪਣਾ ਕੀ ਕਹਿੰਦੇ ਨੇ, ਫਿਰ ਕਹਿੰਦੇ ਆਪਾਂ ਨਹੀਂ ਛੱਡਾਂਗੇ, ਵੱਢ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਫਿਰ ਕੀ ਕਹਿੰਦੇ ਨੇ ਆਪਣਾ ਉਹ ਕੀ ਕਹਿੰਦੇ ਨੇ ਫਿਰ, ਹਾਂ, ਸੱਟਾਂ ਇਹਨਾਂ ਨੇ ਮਾਰੀਆਂ, ਇੱਟੇ ਚੁੱਕੇ, ਕਿਰਪਾਨਾਂ ਇਹਨਾਂ ਨੇ ਕੱਢੀਆਂ। ਜਿਹੜੀ ਪਾਰਟੀ ਆਈ ਸੀ ਅੱਗੋਂ, ਉਹਨਾਂ ਨੇ ਇਸ ਸਾਰਾ ਕੁਝ ਕੰਮ ਕੀਤਾ ਅਤੇ ਜਿਹੜੇ ਪ੍ਰਧਾਨ ਜੀ ਹੈਗੇ ਉਹਨਾਂ ਨੂੰ ਵੀ ਸੱਟਾਂ ਵੱਜੀਆਂ ਨੇ ਅਤੇ ਉਹ ਫੋਰਟਿਸ ਹੋਸ ਫੋਰਟੀ ਹੋਸਪਿਟਲ ਆਏ ਨੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਹਾਂਜੀ, ਉਹਨਾਂ ਦੇ ਇੱਥੇ ਕਿਰਪਾ ਕਿਰਪਾਨ ਨਾਲ ਇੱਧਰ ਵੱਜਿਆ ਹੋਇਆ ਸੱਟ ਅਤੇ ਹਾਂ ਟਾਂਕਾ, ਹਾਂ, ਹੱਥ ਟੁੱਟ ਗਿਆ ਅਤੇ ਟਾਂਕੇ ਲੱਗੇ ਹੋਏ ਨੇ, ਐਡਮਿਟ ਹੈਗੇ ਜੀ।
ਸੱਟਾਂ ਕਿੰਨੀਆਂ ਲੱਗੀਆਂ ਉਹਨਾਂ ਦੇ? ਜੀ ਜੀ।
ਆਪਰੇਸ਼ਨ ਵੀ ਹੋਇਆ, ਲੱਤ ਵੀ ਟੁੱਟ ਗਈ ਜੀ ਉਹਨਾਂ ਦੀ।
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਹਾਂਜੀ ਸਰ, ਕੀ ਮਾਮਲਾ ਸਰ ਇਹ?
ਮਾਮਲਾ ਇਹ ਜੀ, ਕੱਲ ਦੋ ਅ, ਇਹ ਨਿਊ ਗੁਰੂ ਨਾਨਕ ਕਲੋਨੀ ਦੇ ਵਿੱਚ ਗਲੀ ਨੰਬਰ ਇੱਕ ਦੇ ਵਿੱਚ ਦੋ ਪਰਿਵਾਰਾਂ ਦਾ ਨਾ ਆਮੋ ਸਾਹਮਣੇ ਪੜੋਸੀਆਂ ਦਾ ਝਗੜਾ ਸੀਗਾ, ਤੇ ਚਲੋ ਅਸੀਂ ਸਾਰੇ ਮੋਹਤਬਾਰ ਗਏ ਸੀਗੇ ਉੱਥੇ ਕਿ ਆਪਸ ਦੇ ਵਿੱਚ ਇਹਨਾਂ ਨੂੰ ਸੁਲ੍ਹਾ ਸਫਾਈ ਕਰਾ ਕੇ ਇਹਨਾਂ ਨੂੰ ਆਪਸ 'ਚ ਘਰ ਘੱਲਿਆ ਜਾਵੇ। ਠੀਕ ਹੈ ਜੀ। ਜਿਹਦੇ ਦੌਰਾਨ ਅਸੀਂ ਜਿਹੜੇ ਯੋ ਅ, ਯੋਗਰਾਜ ਸਿੰਘ ਜਿਹੜੇ ਹੈਗੇ ਆ, ਠੀਕ ਹੈ ਜੀ, ਉਹਨਾਂ ਨੂੰ ਇਹਨੂੰ ਸਮਝਾਇਆ, ਇਹ ਚਲੇ ਗਏ ਘਰ। ਜਿਹੜਾ ਅਗਲੇ ਬੰਨੇ ਸੀਗਾ ਸੇਠੀ, ਠੀਕ ਹੈ, ਜਿਹਨੂੰ ਕਹਿੰਦੇ ਕਿ ਮੱਸਾ ਨਾ ਸੇਠੀ, ਉਹਨਾਂ ਨੂੰ ਵਿੱਕੀ ਸੇਠੀ, ਉਹਨੂੰ ਅਸੀਂ ਬੜਾ ਸੋਲਾਈਟਲੀ ਬੜੇ ਹੱਥ ਜੋੜ ਕੇ ਆਖਿਆ ਕਿ ਕੋਈ ਗੱਲ ਨਹੀਂ, ਗਲੀ ਮਹੱਲੇ ਦਾ ਵਾ ਮਾਮਲਾ ਵੀ ਸਵੇਰੇ ਨਿਪਟਾ ਲਾਂਗੇ, ਤੁਸੀਂ ਜਾਓ। ਪਰ ਲੇਕਿਨ ਉਹਨਾਂ ਨੇ ਕੁਛ ਦਾਰੂ ਪੀਤੀ ਸੀ, ਉਹ ਆਪੇ ਤੋਂ ਬਾਹਰ ਹੀ, ਉਹ ਕਹਿੰਦੇ ਜੀ ਅਸੀਂ ਇਸ ਮੰਨਣ ਨੂੰ ਰਾਜੀ ਨਹੀਂ ਸੀ। ਠੀਕ ਹੈ। ਉਹਦੇ ਦੌਰਾਨ ਫੋਨ ਕਰਕੇ ਤੇ ਉਹਨਾਂ ਨੇ ਬੰਦੇ ਬਾਹਰੋਂ ਬੁਲਾਏ। ਅਸੀਂ ਉਹਨਾਂ ਨੂੰ ਆਖਿਆ ਵੀ ਕਿ ਨਾ ਤੁਸੀਂ ਇਹ ਕੰਮ ਕਰੋ, ਗਲੀ ਗਲੀ ਮਹੱਲੇ ਦੇ ਵਿੱਚ ਬਾਹਰੋਂ ਕਿਸੇ ਬੰਦੇ ਨੂੰ ਲੋੜ ਲੋੜ ਨਹੀਂ ਹੈਗੀ ਸੱਦਣ ਦੀ। ਉਹਦੇ ਬਾਵਜੂਦ ਉਹਨਾਂ ਨੇ ਬਾਹਰੋਂ ਬੰਦੇ ਸੱਦੇ, ਜਿਹਦੇ ਵਿੱਚ ਉਹਦਾ ਸਾਲਾ, ਠੀਕ ਹੈ ਜੀ, ਉਨ- ਬਾਕੀ ਹੋਰ ਬੰਦੇ ਨਾਲ ਲੈ ਕੇ ਆਇਆ। ਤੇ ਅਸੀਂ ਜਦੋਂ ਆਏ ਆ, ਅਸੀਂ ਉਹਨਾਂ ਨੂੰ ਵੀ ਆਖਿਆ ਕਿ ਕਾਕਾ ਤੁਹਾਡੀ ਇੱਥੇ ਲੋੜ ਨਹੀਂ ਆ, ਤੁਸੀਂ ਬਾਹਰ ਦੇ ਮਹੱਲੇ ਦੇ, ਸਾਡੇ ਮਹੱਲੇ ਦਾ ਮਾਮਲਾ ਅਸੀਂ ਆਪੇ ਸੁਲਝਾਵਾਂਗੇ। ਲੇਕਿਨ ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਇਹ ਨਾ ਸੁਣਦੇ ਉਹਨਾਂ ਨੇ ਜੋ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਸੀ, ਡੰਡੇ ਸੀਗੇ, ਕਰੀਚਾਂ ਸੀਗੀਆਂ, ਠੀਕ ਹੈ ਜੀ, ਉਹਨਾਂ ਨੇ ਅ, ਇਹ ਇਹ ਨਹੀਂ ਵੇਖਿਆ ਕਿ ਝਗੜਾ ਕਿਹਨਾਂ ਨਾਲ ਆ। ਹੁਣ ਜਿਹੜੇ ਮੋਹਤਬਾਰ ਬੰਦੇ ਸੀ, ਸਾਡੇ ਪ੍ਰਧਾਨ ਜੀ ਉਮੇਸ਼ ਸ਼ਰਮਾ ਜੀ, ਠੀਕ ਹੈ, ਉਹ ਵੀ ਛਡਾਵੇ ਸੀ, ਅਸੀਂ ਵੀ ਛਡਾਵੇ ਸੀ। ਉਹਨਾਂ ਨੇ ਸਾਨੂੰ ਵੀ ਵਿੱਚ ਇਨਕਲੂਡ ਕਰਕੇ ਤੇ ਸਾਡੇ ਤੇ ਵਾਰ ਕਰਨਾ ਸ਼ੁਰੂ ਕਰਤਾ। ਠੀਕ ਹੈ ਜੀ। ਇਸ ਉਹ ਜਦੋਂ ਅਸੀਂ ਫਿਰ ਸਾਰਾ ਮਹੱਲਾ ਅੱਗੋਂ ਪਿਆ ਜੀ ਕਿ ਇਹਨਾਂ ਨੂੰ ਫੜੀਏ, ਤੇ ਲੇਕਿਨ ਉਹ ਉਹਨਾਂ ਕੋਲ ਹਥਿਆਰ ਸੀਗੇ ਤੇ ਉਹ ਆਪਣੀ ਹਥਿਆਰ ਦੇ ਬਲਬੂਤੇ ਦੇ ਉੱਥੋਂ ਫਰਾਰ ਹੋ ਗਏ। ਜਿੰਨਾ ਸੱਦਿਆ ਸੀ ਉਹ ਵੀ ਨਾਲ ਕਰ ਕੱਲ੍ਹ ਤੋਂ ਹੀ ਫਰਾਰ ਆ। ਆਪਣੇ ਮੋਟਰਸਾਈਕਲ ਉਹਨਾਂ ਜਿਹੜੇ ਮੋਟਰਸਾਈਕਲ ਆਏ ਸੀ, ਪੰਜਾਂ ਮੋਟਰਸਾਈਕਲਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਨੂੰ ਸੱਦ ਕੇ ਮੌਕੇ ਦੇ ਉੱਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਹਵਾਲੇ ਕਰਤਾ ਜੀ। ਹੁਣ ਆਪਣੀ ਪੁਲਿਸ ਜਿਹੜੀ ਆ ਉਹ ਮੋਟਰਸਾਈਕਲਾਂ ਤੋਂ ਪਹਿਚਾਣ ਕਰਕੇ, ਬੰਦੇ ਟਰੇਸ ਕਰਕੇ ਅਗਲੀ ਕਾਰਵਾਈ ਉਹ ਆਪਣੇ ਬਿਹਾਫ ਦੇ ਉੱਤੇ ਕਰ ਰਹੀ ਆ ਜੀ।
ਜਿਹੜੇ ਬਾਈਕਾਂ ਵਗੈਰਾ, ਉਹ ਤੋਂ ਪਤਾ ਲੱਗ ਜੂ ਕਿਹੜੇ ਬੰਦੇ ਦੀ ਬਾਈਕਾਂ ਵਗੈਰਾ?
ਹਾਂਜੀ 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 ਇਹ ਬਾਈਕ ਵਗੈਰਾ ਦੇ ਸਾਰੇ ਉਹਨਾਂ ਦੇ ਨੰਬਰ ਟਰੇਸ ਕਰ ਰਹੇ ਆ ਜੀ, ਕਿਹੜੇ ਕਿਹੜੇ ਆ ਜੀ। ਤੇ ਐਕਚੁਅਲ ਦੇ ਵਿੱਚ ਜਿਹੜਾ ਮੱਸਾ ਵਾਲਾ ਸੀ, ਮੇਨ ਕਾਰਨ, ਮੁੱਖ ਕਾਰਨ ਇਹ ਸੀਗਾ ਕਿ ਉਹ ਬਹਿ ਕੇ ਗਲੀ ਦੇ ਵਿੱਚ ਸ਼ਰਾਬ ਪੀਂਦਾ ਸੀ, ਜਿਹੜੇ ਸਾਰੇ ਮਹੱਲੇ ਜਿਹੜੇ ਨਿਵਾਸੀ ਸੀ ਉਸ ਤੋਂ ਪਰੇਸ਼ਾਨ ਸੀ।
ਜੀ ਜੀ ਉਸ ਤੋਂ ਬਾਅਦ ਕੋਈ ਕੰਪਲੇਂਟ ਵਗੈਰਾ ਦਿੱਤੀ ਤੁਸੀਂ ਜਦੋਂ ਮਹੱਲੇ ਬਹਿ ਕੇ ਸਿਰਫ ਦਾਰੂ ਦੂਰੂ ਪੀਂਦੇ ਆ?
ਮਹੱਲੇ ਉਹਨਾਂ ਨੂੰ ਬੜੀ ਵਾਰੀ ਕਿਹਾ ਸੀਗਾ, ਬਟ ਲੇਕਿਨ ਉਹ ਬੰਦਾ ਇਹ ਜਿਹਨੂੰ ਆਖਦੇ ਨੇ ਮੱਦ ਬੁੱਧੀ, ਉਹ ਹਿਸਾਬ ਦਾ ਬੰਦਾ ਸੀ, ਕਿਸੇ ਦੀ ਸੁਣਵਾਈ ਨਹੀਂ ਕਰਦਾ। ਕੱਲ ਵੀ ਇਹੀ ਗੱਲ ਕਹਿੰਦਾ ਸੀਗਾ ਕਿ ਪੁਲਿਸ ਤੇ ਮੇਰੀ ਜੇਲ੍ਹ 'ਚ ਪਈ ਰਹਿੰਦੀ ਆ, ਤੁਸੀਂ ਕੀ ਕਰ ਲੋਗੇ? ਠੀਕ ਹੈ, ਮੈਂ ਪ੍ਰਧਾਨ ਪ੍ਰਧੂਨ ਕਿਸੇ ਨੂੰ ਨਹੀਂ ਕੁਝ ਸਮਝਦਾ। ਇਹ ਲਫ਼ਜ਼ ਵੀ ਉਹਨੇ ਉਹਨਾਂ ਨੇ ਯੂਜ਼ ਕੀਤੇ ਆ। ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਾਂਗਾ ਕਿ ਇਹੋ ਜਿਹੇ ਜਿਹੜੇ ਮਾੜੇ ਅਨਸਰ ਆ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਗਾਂਹ ਭਵਿੱਖ ਵਿੱਚ ਕੋਈ ਵੀ ਉੱਥੇ ਇਹੋ ਜਿਹੀ ਘਟਨਾ ਦੁਹਰਾਉਣ ਦੀ ਕੋਸ਼ਿਸ਼ ਨਾ ਕਰੇ।
ਠੀਕ ਹੈ
ਉਹ ਮੇਰੇ ਹਸਬੈਂਡ ਜਿਹੜੇ ਨੇ, ਉਹ ਮਹੱਲੇ ਦੇ ਪ੍ਰਧਾਨ ਨੇ।
ਜੀ
ਦੋ ਫੈਮਲੀਜ਼ ਆਪਸ 'ਚ ਬਹੁਤ ਜ਼ਿਆਦਾ ਲੜ ਰਹੀਆਂ ਸੀ, ਕਰ ਰਹੀਆਂ ਸੀ। ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਕਿ ਤੁਸੀਂ ਆਓ ਤੇ ਆ ਕੇ ਫੈਸਲਾ ਕਰਵਾਓ।
ਜੀ
ਉਹ ਆਰਾਮ ਨਾਲ ਫਰੂਟ ਲੈ ਕੇ ਆਏ ਨੇ ਤੇ ਉਹ ਆ ਕੇ ਫੈਸਲਾ ਕਰਵਾਉਣ ਆਏ ਨੇ। ਉਹ ਫੈਸਲਾ ਕਰਵਾ ਰਹੇ ਨੇ ਸ਼ਾਂਤੀ ਦੇ ਨਾਲ ਇਹਨਾਂ ਦੇ ਨਾਲ। ਇੰਨੀ ਦੇਰ ਨੂੰ ਜਿਹੜੇ ਸਾਹਮਣੇ ਮਕਾਨ ਵਾਲੇ ਨੇ, ਜਿਨ੍ਹਾਂ ਨੂੰ ਮਸਤਾ ਕਿਹਾ ਜਾਂਦਾ ਵਾ, ਉਹਨਾਂ ਨੇ ਬਾਹਰੋਂ ਦੀ ਆਪਣੇ ਕੋਈ ਬੰਦੇ ਬੁਲਾਏ ਨੇ, ਜਿਨ੍ਹਾਂ ਦੀ ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਸਭ ਕੁਝ ਹੈਗਾ।
ਜੀ
ਉਹਨਾਂ ਨੇ ਮੇਰੇ ਹਸਬੈਂਡ ਦੇ ਉੱਪਰ ਪ੍ਰੋਪਰ ਵਾਰ ਕੀਤੇ ਗਏ ਨੇ। ਉਹਨਾਂ ਦੀ ਗਰਦਨ ਦੇ ਉੱਪਰ ਚਾਕੂ ਮਾਰਿਆ ਗਿਆ, ਉਹਨਾਂ ਦੀ ਹੱਥਾਂ ਤੇ ਬਾਹਾਂ ਤੇ ਰੋਡ ਮਾਰੀ ਗਈ, ਜਿਹਦੇ ਨਾਲ ਉਹਨਾਂ ਦੀ ਜਿਹੜੀ ਬਾਂਹ ਹੈ ਟੁੱਟ ਗਈ ਹੈ। ਹੁਣ ਉਹਨਾਂ ਦਾ ਇਸ ਟਾਈਮ ਆਪਰੇਸ਼ਨ ਹੋ ਰਿਹਾ ਵਾ ਫੋਰਟਿਸ ਹਸਪੀਟਲ ਦੇ ਵਿੱਚ। ਉਹਨਾਂ ਦੀ ਲੱਤਾਂ ਤੇ ਵੀ ਡੰਡੇ ਵਗੈਰਾ, ਰੋਡਸ ਵਗੈਰਾ ਮਾਰੀਆਂ ਗਈਆਂ ਨੇ।
ਜੀ।
ਮਤਲਬ ਪੰਜ ਬੰਦਿਆਂ ਨੇ ਇਕੱਠੇ ਉਸ ਬੰਦੇ ਨੂੰ, ਮੇਰੇ ਹਸਬੈਂਡ ਨੂੰ ਇਕੱਲੇ ਨੂੰ ਘੇਰਿਆ ਗਿਆ ਵਾ।
ਮਤਲਬ ਕਹਿਣ ਦਾ ਮਤਲਬ ਜੇ- ਜਿਹੜੇ ਮੇਨ ਪ੍ਰਧਾਨ ਆ ਮਹੱਲੇ ਦੇ, ਉਹਨਾਂ ਤੇ ਅਟੈਕ ਹੋ ਰਿਹਾ ਤੇ ਆਮ ਬੰਦਾ ਕੀ ਬਣੂਗਾ ਜੀ?
ਬਿਲਕੁਲ ਜੀ, ਔਰ ਉਸ ਤੋਂ ਬਾਅਦ ਵੀ ਸਾਡੇ ਵੱਲੇ ਹਲੇ ਕੋਈ ਕਾਰਵਾਈ ਨਹੀਂ ਹੋ ਰਹੀ, ਕੁਝ ਕੁਝ ਨਹੀਂ ਕੀਤਾ ਜਾ ਰਿਹਾ। ਅਸੀਂ ਸਿਰਫ ਇਹੀ ਚਾਹੁੰਦੇ ਹਾਂ ਕਿ ਕੱਲ ਜਿਹੜੇ ਵੀ ਉਹ ਬੰਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਕੱਲ ਮੇਰੇ ਬੱਚੇ ਵੀ ਨੇ, ਮੇਰੀ ਬੇਟੀ ਵੀ ਹੈ, ਮੇਰਾ ਬੇਟਾ ਵੀ ਆ, ਕੱਲ ਮੈਂ ਵੀ ਆ। ਜੇ ਸਾਡੇ ਖਾਨਦਾਨ, ਸਾਡੇ ਪਰਿਵਾਰ ਦੇ ਉੱਪਰ ਕੱਲ ਕੁਝ ਵੀ ਅਟੈਕ ਹੁੰਦਾ, ਕੋਈ ਵੀ ਗੱਲ ਹੈ, ਤਾਂ ਉਹ ਫੈਮਿਲੀ ਜ਼ਿੰਮੇਦਾਰ ਹੋਏਗੀ ਔਰ ਉਹ ਬਖਸ਼ੀ ਨਹੀਂ ਜਾਏਗੀ। ਮੈਂ ਸਾਫ਼ ਮੁਲਾਜ਼ਮ ਸਭ ਦੇ ਸਾਹਮਣੇ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਪਰਿਵਾਰ ਦੇ ਉੱਪਰ ਹੁਣ ਦੁਬਾਰਾ ਕੋਈ ਅਟੈਕ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਉਹ ਫੈਮਿਲੀ ਹੋਏਗੀ, ਹੋਰ ਕੋਈ ਨਹੀਂ ਹੋਏਗਾ। ਉਸ ਫੈਮਿਲੀ ਦਾ ਹੀ ਨਾਮ ਲੱਗਿਆ ਜਾਏਗਾ ਜੇ ਕੱਲ ਮੇਰੇ ਬੱਚਿਆਂ ਤੇ, ਮੇਰੇ ਹਸਬੈਂਡ ਤੇ ਜਾਂ ਮੇਰੇ ਤੇ ਦੁਬਾਰਾ ਕਿਸੇ ਵੀ ਤਰੀਕੇ ਦਾ ਕੋਈ ਅਟੈਕ ਹੁੰਦਾ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ। ਪੁਲਿਸ ਆਈ ਹੈ, ਉਹ ਆਪਣਾ ਲੈ ਕੇ ਕਰਕੇ ਅੱਜ ਗਈ ਹੈਗੀ ਹੈ। ਉਹਨਾਂ ਨੇ ਐਫ ਆਈ ਆਰ ਕਰਵਾਈ ਹੈਗੀ ਹੈ। ਸਾਰਾ ਕੁਝ ਜੋ ਵੀ ਸੀਗਾ ਪੁਲਿਸ ਲੈ ਕੇ ਕਰਕੇ ਗਈ ਹੈ। ਪੁਲਿਸ ਪਹਿਲਾਂ ਤਾਂ ਨਹੀਂ ਆਈ, ਬਟ ਜਦੋਂ ਆਈ ਉਹਨਾਂ ਨੇ ਸਾਡਾ ਸਾਥ ਦਿੱਤਾ ਵਾ। ਉਹ ਲੈ ਕੇ ਗਏ ਨੇ, ਰਿਪੋਰਟ ਲੈ ਕੇ ਗਏ ਨੇ। ਬਹੁਤ ਅੱਛੇ ਮੁਲਾਜ਼ਮ ਸੀਗੇ। ਉਹਨਾਂ ਨੇ ਸਾਡੀ ਚੰਗੀ ਤਰ੍ਹਾਂ ਗੱਲਬਾਤ ਸੁਣੀ ਹੈ ਔਰ ਜਿੰਨਾ ਉਹਨਾਂ ਤੋਂ ਹੋ ਪਾਇਆ ਉਹ ਸਾਡੇ ਨਾਲ ਚੰਗੀ ਤਰ੍ਹਾਂ ਸਾਥ ਦੇ ਰਹੇ ਨੇ।
ਨਹੀਂ, ਪੁਲਿਸ ਮੌਕੇ ਤੇ ਪਹੁੰਚੀ ਜਾਂ ਜਿਸ ਵੇਲੇ ਪਹੁੰਚੀ?
ਨਹੀਂ, ਮੌਕੇ ਤੇ ਤਾਂ ਜੀ ਦੇਖੋ, ਅਸੀਂ ਤਾਂ ਮੇਰੇ ਹਸਬੈਂਡ ਨੂੰ ਕੋਈ ਨਾਲ ਦੇ ਨੇਬਰਸ ਜਿਹੜੇ ਸੀ ਉਹ ਲੈ ਕੇ ਆ ਗਏ ਸੀ ਤੇ ਮੇਰੇ ਹਸਬੈਂਡ, ਮੈਨੂੰ ਤਾਂ ਬਾਅਦ ਚੋਂ ਸਾਡੇ ਨੇਬਰਸ ਨੇ ਆ ਕੇ ਦੱਸਿਆ ਵਾ। ਉਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਆ ਗਏ। ਪੁਲਿਸ ਜਿਹੜੀ ਆ ਘਰ ਆ ਗਈ ਸੀ ਮੌਕੇ ਤੇ, ਬਟ ਹਸਪੀਟਲ ਦੇ ਵਿੱਚ ਅਗਲੇ ਦਿਨ ਸਵੇਰੇ ਇੱਕ ਡੇਢ ਵਜੇ ਆਈ ਹੈ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦੇ ਹਾਂ ਕਿ ਜਿਹੜੇ ਉਹ ਮਸਤਾ ਨੇ ਉਹਨਾਂ ਨੂੰ ਉਸ ਮੁਹੱਲੇ ਚੋਂ ਕੱਢਿਆ ਜਾਵੇ, ਕਿਉਂਕਿ ਅੱਜ ਅੱਜ ਉਹਨਾਂ ਦੀ ਇੰਨੀ ਹੋਈ, ਅੱਜ ਸਾਡੇ ਪਰਿਵਾਰ ਨਾਲ ਹੋਇਆ, ਉਹ ਕੱਲ ਮੁਹੱਲੇ 'ਚ ਕਿਸੇ ਵੀ ਫੈਮਿਲੀ ਮੈਂਬਰ ਨਾਲ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਵਾ। ਅੱਜ ਮੇਰੇ ਹਸਬੈਂਡ ਨਾਲ ਹੋਇਆ, ਕਿਸੇ ਨਾਲ ਵੀ ਕੁਝ ਵੀ ਅਟੈਕ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕਿ ਉਹ ਬੰਦੇ ਉੱਥੇ ਰਹਿਣ। ਦੂਸਰੀ ਗੱਲ, ਉਹਨਾਂ ਉੱਪਰ ਜਿੰਨੀ ਵਧੀਆ ਕਾਰਵਾਈ ਕੀਤੀ ਜਾਵੇਗੀ ਓਨੀ ਸਾਨੂੰ ਸੈਟੀਸਫੈਕਸ਼ਨ ਹੋਏਗੀ।
ਦੀ ਜਦੋਂ ਦੂਸਰੀ ਪਾਰਟੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਨੂੰ ਫੋਨ ਤੇ ਕਿਹਾ ਵੀ ਸੱਤ ਨੰਬਰ ਥਾਣੇ ਆ ਕੇ ਸਾਡਾ ਵਰਜਨ ਲੈ ਲਓ। ਜਦੋਂ ਅਸੀਂ ਸੱਤ ਨੰਬਰ ਥਾਣੇ ਪਹੁੰਚੇ, ਅਸੀਂ ਉਹਨਾਂ ਨੇ ਸਾਨੂੰ ਵਰਜਨ ਦੇਣ ਤੋਂ ਮਨਾ ਕਰ ਦਿੱਤਾ ਵੀ ਅਸੀਂ ਵਰਜਨ ਨਹੀਂ ਦੇਣਾ, ਵੀ ਸਾਡਾ ਸਮਝੌਤਾ ਹੋ ਰਿਹਾ ਵਾ। ਜਦੋਂ ਅਸੀਂ ਦੁਬਾਰਾ ਫਿਰ ਦੂਸਰੀ ਪਾਰਟੀ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਸਾਡਾ ਕੋਈ ਸਮਝੌਤਾ ਨਹੀਂ ਹੋਇਆ ਵਾ, ਸਾਡਾ ਕੋਈ ਸਮਝੌਤਾ ਨਹੀਂ ਹੋਇਆ। ਪਰ ਅਸੀਂ ਉਹ ਦੂਸਰੀ ਪਾਰਟੀ ਨੂੰ ਫਿਰ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਆਪਣਾ ਪੱਖ ਦੇਣਾ ਚਾਹੁੰਦੇ ਹੋ ਤੇ ਸਾਡੇ ਨੰਬਰ ਚੱਲ ਰਹੇ ਉੱਤੇ ਸੰਪਰਕ ਕਰ ਸਕਦੇ ਹੋ, ਆਪਣਾ ਵਰਜਨ ਦੇ ਸਕਦੇ ਹੋ, ਕਿ ਸਾਨੂੰ ਕੱਲ੍ਹ ਨੂੰ ਤੁਸੀਂ ਨਹੀਂ ਕਹਿਣਾ ਵੀ ਸਾਡਾ ਵਰਜਨ ਲਿੱਤੇ ਬਿਨਾਂ ਖਬਰ ਚਲਾ ਦਿੱਤੀ। ਅ, ਤੁਸੀਂ ਇਸ ਗੱਲ ਅ, ਦੇਖਦੇ ਰਹੋ ਚੈਨਲ ਦੇਸ਼ ਦੁਨੀਆ। ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਜੋ ਵੀ ਅਪਡੇਟ ਹੋ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਧੰਨਵਾਦ ਜੀ।